ਪੰਜਾਬ 'ਚ ਚੋਰੀ ਦੀ ਬਹੁਤ ਹੀ ਵੱਡੀ ਵਾਰਦਾਤ।
ਜਾਣੀ ਨੱਬੇ ਬਾਨਵੇਂ ਤੋਲੇ ਸੋਨੇ ਦੇ ਨੇ।
ਕਰੀਬ ਇੱਕ ਕਰੋੜ ਰੁਪਏ ਦੇ ਸੋਨੇ ਦੀ ਘਰ 'ਚ ਹੋਈ ਚੋਰੀ।
ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਅ, ਫਰੋਲਾ ਫਰਾਲੀ ਕਰੀ ਆ ਤੇ ਸੋਨਾ ਲੈ ਗਏ, ਕੁਛ ਨਗਦ ਪੇਮੈਂਟ ਵੀ ਸੀ।
ਬਾਨਵੇਂ ਤੋਲੇ ਸੋਨਾ ਤੇ ਨਕਦੀ ਚੋਰੀ ਕਰ ਮੁਲਜ਼ਮ ਹੋਏ ਫਰਾਰ।
ਇੱਥੇ ਆਪ ਹੀ ਸੀ ਚਾਚਾ ਜੀ ਤੇ ਸਾਡੀ ਚਾਚੀ ਜੀ ਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ, ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਹੈ।
ਘਰ 'ਚ ਏਸੀ ਲਗਾ ਕੇ ਸੁੱਤਾ ਹੋਇਆ ਸੀ ਪਰਿਵਾਰ।
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀ ਉਤਰ ਗਏ ਨੇ।
ਜੀ ਹਾਂ, ਪੰਜਾਬ 'ਚ ਚੋਰੀ ਦੀ ਇੱਕ ਬਹੁਤ ਹੀ ਵੱਡੀ ਵਾਰਦਾਤ ਹੋਈ ਹੈ। ਕਰੀਬ ਬਾਨਵੇਂ ਤੋਲੇ ਸੋਨਾ, ਜੀ ਹਾਂ ਜਨਾਬ, ਤੁਸੀਂ ਸਹੀ ਸੁਣਿਆ, ਬਾਨਵੇਂ ਤੋਲੇ ਸੋਨਾ ਤੇ ਲੱਖਾਂ ਰੁਪਏ ਦੀ ਨਕਦੀ ਘਰ 'ਚੋਂ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਚੋਰੀ ਹੋਏ ਸੋਨੇ ਦੀ ਕੀਮਤ ਕਰੀਬ ਇੱਕ ਕਰੋੜ ਰੁਪਏ ਬਣਦੀ ਹੈ। ਆਖਰ ਚੋਰੀ ਦੀ ਇਹ ਇੰਨੀ ਵੱਡੀ ਵਾਰਦਾਤ ਹੋਈ ਕਿਵੇਂ? ਕਿਵੇਂ ਚੋਰ ਘਰ 'ਚ ਦਾਖਲ ਹੋਏ? ਆਖਰ ਕਿਵੇਂ ਇੰਨੀ ਜ਼ਿਆਦਾ ਮਾਤਰਾ 'ਚ ਘਰ 'ਚ ਸੋਨਾ ਰੱਖਿਆ ਹੋਇਆ ਸੀ? ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਜਾਣਕਾਰੀ ਮੁਤਾਬਕ ਪੀੜਤ ਇਸ ਪਰਿਵਾਰ ਵੱਲੋਂ ਘਰ 'ਚ ਨਵੀਂ ਕੋਠੀ ਬਣਾਈ ਗਈ ਹੈ। ਪਰਿਵਾਰ ਦੇ ਜ਼ਿਆਦਾਤਰ ਮੈਂਬਰ ਵਿਦੇਸ਼ ਰਹਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਸਮੇਂ ਪੀੜਤ ਪਰਿਵਾਰ ਦੇ ਜੋ ਮੈਂਬਰ ਇਸ ਘਰ 'ਚ ਰਹਿ ਰਹੇ ਨੇ, ਉਹ ਰਾਤ ਦੇ ਸਮੇਂ ਪੁਰਾਣੇ ਘਰ ਦੇ ਇੱਕ ਕਮਰੇ 'ਚ ਏਸੀ ਲਗਾ ਕੇ ਸੁੱਤੇ ਹੋਏ ਸੀ। ਇਸ ਦੌਰਾਨ ਅੱਧੀ ਰਾਤ ਨੂੰ ਸ਼ਾਤਿਰ ਚੋਰ ਇਸ ਘਰ 'ਚ ਦਾਖਲ ਹੋਏ ਨੇ। ਘਰ 'ਚ ਵੜਦਿਆਂ ਚੋਰਾਂ ਨੇ ਸਾਰੇ ਘਰ ਦੀ ਫਰੋਲਾ ਫਰਾਲੀ ਕਰਨੀ ਸ਼ੁਰੂ ਕਰ ਦਿੱਤੀ। ਮੁਲਜ਼ਮਾਂ ਨੇ ਅਲਮਾਰੀਆਂ, ਪੇਟੀਆਂ ਦੀ ਇੱਕ ਇੱਕ ਚੀਜ਼ ਛਾਣ ਦਿੱਤੀ। ਸਾਰੇ ਘਰ 'ਚ ਮੁਲਜ਼ਮਾਂ ਨੇ ਖਿਲਾਰਾ ਪਾ ਦਿੱਤਾ। ਇਸ ਦੇ ਚੱਲਦੇ ਹੀ ਮੁਲਜ਼ਮ ਘਰ 'ਚੋਂ ਕਰੀਬ ਬਾਨਵੇਂ ਤੋਲੇ ਸੋਨਾ ਤੇ ਲੱਖਾਂ ਰੁਪਏ ਨਕਦੀ ਚੋਰੀ ਕਰ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਇੰਨੇ ਸ਼ਾਤਿਰ ਤਰੀਕੇ ਨਾਲ ਦਿੱਤਾ ਗਿਆ ਕਿ ਪਰਿਵਾਰ ਨੂੰ ਇਸ ਕੀਤੇ ਕਾਂਡ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ। ਤੇ ਜਦੋਂ ਪਰਿਵਾਰ ਨੇ ਸਵੇਰੇ ਉੱਠ ਕੇ ਘਰ ਦਾ ਹਾਲ ਦੇਖਿਆ ਤਾਂ ਪੀੜਤ ਇਸ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਕਾਂਡ ਦੇਖ ਪਰਿਵਾਰ ਸੁੰਨ ਰਹਿ ਗਿਆ। ਮੱਥੇ ਤੇ ਹੱਥ ਮਾਰ ਪਰਿਵਾਰ ਇਹੋ ਸੋਚ ਰਿਹਾ ਕਿ ਆਖਰ ਉਹਨਾਂ ਨਾਲ ਇੰਨਾ ਵੱਡਾ ਭਾਣਾ ਕਿਵੇਂ ਵਾਪਰ ਗਿਆ।
ਤੇ ਇਹਨਾਂ ਨੂੰ ਰਾਤੀ ਕਹਿੰਦੇ ਵੀ ਚੋਰੀ ਹੋ ਗਈ, ਸਾਨੂੰ ਸਵੇਰੇ ਪਤਾ ਲੱਗਿਆ। ਤੇ ਫਿਰ ਇੱਥੇ ਸਾਰੇ ਜਣੇ ਜਿੰਨੇ ਪਿੰਡ ਦੇ ਲੋਕ ਨੇ, ਪੁਲਿਸ ਪ੍ਰਸ਼ਾਸਨ ਸਭ ਇੱਥੇ ਆਇਆ ਤੇ ਉਹਦੀ ਇਨਕੁਆਇਰੀ ਚੱਲ ਰਹੀ ਹੈ।
ਕਿਵੇਂ ਚੋਰੀ ਹੋਈ ਹੈ? ਚੋਰ ਕਿੱਥੋਂ ਦੀ ਐਂਟਰ ਹੋਏ ਨੇ, ਕੁਛ ਪਤਾ ਲੱਗਿਆ ਹੈਗਾ?
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀ ਉਤਰ ਗਏ ਨੇ। ਜਾਣੀ ਨੱਬੇ ਬਾਨਵੇਂ ਤੋਲੇ ਸੋਨੇ ਦੇ ਨੇ ਤੇ ਦੋ ਦੋ ਪੇਟੀਆਂ, ਤਿੰਨ ਅਲਮਾਰੀਆਂ ਸੀ ਇਹਨਾਂ ਦੀ, ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਅ, ਫਰੋਲਾ ਫਰਾਲੀ ਕਰੀ ਆ ਤੇ ਸੋਨਾ ਲੈ ਗਏ।
ਹੂੰ
ਕੁਛ ਨਗਦ ਪੇਮੈਂਟ ਵੀ ਸੀ, ਦੋ ਲੱਖ ਪੈਂਤੀ ਹਜ਼ਾਰ ਰੁਪਏ ਮੰਗੂ ਸਾਰਾ ਵਿੱਚ ਹੀ ਪਰਿਵਾਰ ਦਾ ਸੀ ਜਿਹੜਾ।
ਠੀਕ ਹੈ। ਹੂੰ
ਇੱਥੇ ਆਪ ਹੀ ਸੀ ਚਾਚਾ ਜੀ ਤੇ ਸਾਡੀ ਚਾਚੀ ਜੀ ਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ, ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਜੀ।
ਠੀਕ ਹੈ।
ਹਾਂਜੀ।
ਤਾਂ ਕਿੰਨੇ ਬੇਟੇ ਬੇਟੀਆਂ ਦਾ ਕੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਇਹ ਵਿਆਹ ਦਾ?
ਅਹ ਬੇ ਦੋਏ ਬੇਟਿਆਂ ਦਾ ਸੀ ਤੇ ਕਜ਼ਨ ਸਿਸਟਰ ਦਾ ਸੀ, ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ, ਉਹ ਵੀ ਬਾਹਰ ਨੇ, ਤੇ ਕੁਛ ਆਪਦਾ ਇਹਨਾਂ ਦਾ ਚਾਚਾ ਜੀ ਹੋਰਾਂ ਦਾ ਸੀ ਜਿਹੜਾ।
ਹੂੰ
ਜੋ ਮੰਗ ਬਸ ਵੀ ਇਹ ਜਿਹੜੀ ਚੋਰੀ ਆ, ਇਹ ਵਾਪਸ ਹੋਣੀ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ, ਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਤੇ ਅੱਗੇ ਨੱਥ ਪਾਉਣੀ ਚਾਹੀਦੀ ਹੈ, ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ।
ਚੋਰੀ ਦੀ ਇਹ ਵੱਡੀ ਵਾਰਦਾਤ ਸੰਗਰੂਰ ਦੇ ਪਿੰਡ ਨਮੋਲ ਤੋਂ ਸਾਹਮਣੇ ਆਈ ਹੈ। ਇਸ ਵਾਰਦਾਤ ਦੇ ਸਾਹਮਣੇ ਆਉਣ ਤੋਂ ਬਾਅਦ ਤੁਰੰਤ ਪੀੜਤ ਇਸ ਪਰਿਵਾਰ ਵੱਲੋਂ ਪੁਲਿਸ ਨੂੰ ਇਸ ਕਾਂਡ ਦੀ, ਇਸ ਵਾਰਦਾਤ ਦੀ ਸੂਚਨਾ ਦਿੱਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਦਾ ਆਖਰ ਇਸ ਵਾਰਦਾਤ ਨੂੰ ਲੈ ਕੇ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ ਸੀਸੀਟੀਵੀ ਫੁਟੇਜ ਹੋ ਗਈ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਮੌਕੇ।
ਚੋਰੀ ਦੀ ਇਸ ਵੱਡੀ ਵਾਰਦਾਤ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਸਹਿਮ ਉੱਠਿਆ ਹੈ। ਫਿਲਹਾਲ ਦੇਖਣਾ ਹੋਵੇਗਾ ਆਖਰ ਕਦੋਂ ਤੱਕ ਪੁਲਿਸ ਇਹਨਾਂ ਸ਼ਾਤਿਰ ਚੋਰਾਂ ਨੂੰ ਕਾਬੂ ਕਰਦੀ ਹੈ ਤੇ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।